ਅਬਾਦੀ ਅਮਰਪੁਰ ਜੋੜਾ ਫੜਕ ਵਿਖੇ ਇਲਾਕਾ ਨਿਵਾਸੀਆਂ ਵੱਲੋਂ ਦੁਸ਼ਹਿਰੇ ਦੇ ਮੌਕੇ ਤੇ ਰਾਵਣ ਦਹਨ ਕੀਤਾ ਗਿਆ ਇਸ ਮੌਕੇ ਤੇ ਇਲਾਕਾ ਨਿਵਾਸੀਆਂ ਵੱਲੋਂ ਕਿਹਾ ਗਿਆ ਕਿ ਰਾਵਣ ਬਹੁਤ ਹੀ ਗਿਆਨੀ ਵਿਅਕਤੀ ਸੀ ਅੱਜ ਕੱਲ ਦੇ ਮਾਹੌਲ ਅਤੇ ਸਮੇ ਨੂੰ ਵੇਖਦੇ ਹੋਏ ਲੋਕਾਂ ਨੇ ਰਾਵਣ ਤੋਂ ਵੀ ਬੁਰਾ ਨਜ਼ਰੀਆ ਛੋਟੀਆਂ-ਛੋਟੀਆਂ ਬੱਚੀਆਂ ਅਤੇ ਲੜਕੀਆਂ ਦੇ ਪ੍ਰਤੀ ਕੀਤਾ ਹੋਇਆ ਹੈ ਅੱਜ ਕੱਲ ਦੇ ਸਮੇ ਦੇ ਵਿੱਚ ਲੜਕੀਆਂ ਨੂੰ ਸੁਰੱਖਿਆ ਦੀ ਬਹੁਤ ਜ਼ਰੂਰਤ ਹੈ ਉਨਾਂ ਨੇ ਦੱਸਿਆ ਕਿ ਰਾਮ ਅਤੇ ਰਾਵਣ ਦੇ ਸਮੇਂ ਦੇ ਵਿੱਚ 14 ਸਾਲ ਬਨਵਾਸ ਕਰਨ ਤੋਂ ਬਾਅਦ ਰਾਵਣ ਦੀ ਕੈਦ ਕਰਨ ਤੋਂ ਬਾਅਦ ਵੀ ਸੀਤਾ ਮਾਤਾ ਬਿਲਕੁਲ ਪਵਿੱਤਰ ਰਹੇ ਸਨ ਇਲਾਕਾ ਨਿਵਾਸੀਆਂ ਨੇ ਸੰਦੇਸ਼ ਦਿੱਤਾ ਹੈ ਕਿ ਕਿਸੇ ਵੀ ਧੀ ਪੈਣ ਨੂੰ ਬੁਰੀ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ ਕਰਾਂ ਦੀਆਂ ਮਜਬੂਰੀਆਂ ਕਰਕੇ ਹਰ ਧੀ ਪੈਣ ਕੰਮ ਕਰਨ ਵਾਸਤੇ ਘਰੋਂ ਬਾਹਰ ਨਿਕਲਦੀ ਹੈ ਅਤੇ ਸਾਡਾ ਫਰਜ਼ ਬੰਦ ਹੈ ਕਿ ਅਸੀਂ ਉਸ ਦੀ ਸੁਰੱਖਿਆ ਦਾ ਪੂਰਾ ਧਿਆਨ ਰੱਖ ਸਕੀਏ ਆਉ ਤੁਹਾਨੂੰ ਵੀ ਕੁਝ ਦਿਖਾਉਂਦੇ ਆਂ ਚਲਕੀਆਂ ਮੇਰਾ ਨਾਂਜੀ लवली ਕੁਮਾਰੇ ਜੀ ਆਪਾਂ ਇਥੋਂ ਆਬਾਦੀ ਅਮਰਕੋੜ ਕ੍ਰਿਸ਼ਨ نگر ਜੋੜਾਫਾੜ ਤੋਂ ਸਾਰੇ ਆਪਣੇ ਪਰਿਵਾਰ ਦੇ ਨਾਲ ਮਹੱਲਣ ਵਾਸੀ ਸਾਸ ਨਾਲ ਅੱਜ ਪਹਿਲਾ ਇੱਥੇ ਆਪਾਂ ਧਰਮਨ ਦਾ ਜੋ ਬੰਦਾ ਵਾ ਤੇ ਉਹ ਆਪਾਂ ਇੱਥੇ ਸਾਰੇ ਸਜਣਾ ਮਿੱਤਰਾਂ ਦੇ ਮਹੱਲੇਦਾਰਾਂ ਨਾਲ ਰਲ ਕੇ ਕੀਤਾ ਵਾ ਜੋ ਤੁਸੀਂ ਵੇਖਿਆ ਵਾ ਸਾਨੂੰ ਮਹੱਲੇਦਾਰੀ ਨੇ ਬਹੁਤ ਹੀ ਸੰਜੋਗ ਦੇਗੇ ਤੇ ਆਪਾਂ ਇੱਥੇ ਆ ਪ੍ਰੋਗਰਾਮ ਇਹਨਾਂ ਦਾ ਕੀਤਾ ਵਾ ਕਿਨ ਕੀਤਾ ਜਾਂਦਾ ਕੋਈ ਬੁਰਾਈ ਤੇ ਜਿੱਤ ਕੋਈ ਉਹ ਇਹ ਜਿਹੜੀ ਰਾਵਣ ਦਜਰਾ ਜੀ RAM ਜੀ ਸ਼੍ਰੀ RAM ਜੀ ਨੇ ਇੱਥੇ ਜਿਹੜਾ ਆਏ ਆ ਜਿਹੜਾ ਰਾਵਣ ਦਾ ਇਹਨਾਂ ਨੇ ਅੰਤ ਜਿਹੜਾ ਕੀਤਾ ਵਾ ਉਹ ਇੱਕ ਜੀ ਮਤਲਬ ਕਿ ਬੁਰਾਈ ਦੇ ਉੱਪਰ ਜਿੱਤ ਦਾ ਸਾਨੂੰ ਇੱਕ ਚਿੰਨ੍ਹ ਦਿੰਦਾ ਵਾ ਕੀ ਐਂਡ ਇਹ ਦਰਸਾਇਆ ਜਾਂਦਾ ਵਾ ਕਿ ਜਿਹੜੀ ਇਹ ਬੁਰਾਈ ਹੈ ਉਹਦਾ ਅੰਤ ਹੁੰਦਾ ਹੀ ਹੁੰਦਾ ਵਾ ਜਿੰਨਾ ਮਰਜੀ ਕੋਈ ਬਲਵਾਨ ਕੋਣਾ ਹੋਵੇ ਜਿਸ ਤਰ੍ਹਾਂ ਦਿਖਾਇਆ ਜਾਂਦਾ ਹੈ ਕਿ ਰਾਮਨ ਦੇ ਕਿਰਦਾਰ ਨੂੰ ਮਾਰਿਆ ਜਾ ਰਹਾ ਜਾਂਦਾ ਹੈ ਤੁਹਾਡੀ ਨਿਗਾਹ ਦੇ ਵਿੱਚੋਂ ਕਿਦਾਰ ਮਾਰਾ ਸੀ ਕਿ ਚੰਗਰ ਜੀ ਜਿਸ ਤਰ੍ਹਾਂ ਉਹਨਾਂ ਦੇ ਕੋਲ ਨਹੀਂ ਇਹ ਸ਼ਕਤੀਆਂ ਜਾਂ ਇਹਨਾਂ ਕੋਸ਼ ਹੈਗਾ ਹੀ ਉਹਨਾਂ ਦਾ ਕਿਰਦਾਰ ਤਨੀ ਆਪਾਂ ਕਹਿ ਸਕਦੇ ਬਸ ਉਹਨਾਂ ਨੇ ਜੋ ਕੀਤਾ ਹੈ ਜੋ ਉਹਨਾਂ ਨੇ ਕੀਤਾ ਹੈ ਉਸ ਦੇ ਕਰਕੇ ਉਹਨਾਂ ਨੂੰ ਨੀਵਾ ਗਿਨਾਇ ਜਾਂਦਾ ਵਾ ਕਿ ਜੋ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਇੱਕ ਸੀਤਾ ਮਾਤਾ ਦੀ ਪਵਿੱਤਰਤਾ ਨੂੰ ਲੈ ਕੇ ਜੋ ਅੱਜ ਕੱਲ ਦਾ ਸਮਾਂ ਹੈ ਰਾਵਣ ਦੇ ਕੋਲ ਸੀਤਾ ਮਾਤਾ ਕਾਫੀ ਦੇਰ 12 14 ਸਾਲ ਜੋ ਰਹੀ ਹਨ ਤੇ ਹੁਣ ਅੱਜ ਕੱਲ ਦੇ ਸਮੇਂ ਦੇ ਵਿੱਚ ਜੋ ਛੋਟੇ ਛੋਟੇ ਬੱਚਿਆਂ ਦੇ ਨਾਲ ਰੇਪ ਹੋ ਰਹੇ ਨੇ ਜਾਂ ਬਲਾਤਕਾਰ ਕੀਤੇ ਜਾਂਦੇ ਨੇ ਉਹ ਵਾਲਾ ਗਮਨ ਸਹੀ ਦਿੱਖੇ ਜਿਹੜੇ ਹੋਣ ਵਾਲੇ ਰਾਵਣ ਨੇ ਇਥੇ ਹੀ ਨੇ ਨਹੀਂ ਜਿਹੜੀ ਆ ਤੁਸੀਂ ਗੱਲ ਪੁੱਛੀ ਹੈ ਇਹ ਗੱਲ ਦੇ ਮੁਤਾਬਕ ਜਿਹੜਾ ਉਸ ਟਾਈਮ ਦਾ ਜਿਹੜਾ ਰਾਵਣ ਹੈ ਉਹ ਸਹੀ ਹੀ ਜਿਹੜਾ ਅੱਜ ਦਾ ਯੁੱਗ ਆ ਰਿਹਾ ਬਹੁਤ ਮਾੜਾ ਹੈ ਜੀ ਜੋ ਉਸ ਟਾਈਮ ਦਾ ਜੋ ਰਾਵਣ ਹੀ ਉਹਨ ਇੰਨਾ ਚਿਰ ਉਹਨੇ ਸੀਤਾ ਨੂੰ ਆਪਣੇ ਕੋਲ ਬਾਜੂ ਰੱਖਣ ਦੇ ਬਾਜੂਦ ਵੀ ਉਹਨੂੰ ਸ਼ੂਅ ਤੱਕ ਨਹੀਂ ਗਿਆ ਹੈ ਤੇ ਜਿਹੜੇ ਅੱਜ ਦਾ ਜਿਹੜਾ ਸਮਾਂ ਦੂਰ ਚੱਲਦਾ ਪਿਆ ਉਹ ਅੱਜ ਦਾ ਆਪਾਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਪੀ ਉੱਪਰ ਯਕੀਨ ਨਹੀਂ ਕਰ ਸਕਦੇ ਜਿਸ ਤਰ੍ਹਾਂ ਯੇਪੀ ਸਨੇਛ ਛੋਟੇ ਛੋਟੇ ਬੱਚੇ ਲੈ ਜਾਂਦੇ ਨੇ ਜਾਂ ਫਿਰ ਲੇਡੀਜ਼ ਦੇ ਨਾਲ ਰੇਪ ਕਰਦੇ ਨੇ ਉਹਨਾਂ ਦੇ ਅਕੋਰਡਿੰਗ ਉਹਨਾਂ ਵਾਸਤੇ ਕਿਹੜੀ ਸਜਾ ਬੰਦੀ ਹੈ ਤੁਹਾਡੇ ਇਸ ਸਜਾ ਤੇ ਜੀ ਮੌਦ ਬੰਦੀ ਹੈ ਜਿਵੇਂ ਸੋਦੀ ਅਰਬ ਦੇ ਵਿੱਚ ਦਾ ਦੁਬਈ ਦੇ ਵਿੱਚ ਯੂ ਐਸ ਏ ਜਿਹੜੀਆਂ ਹੈਗੀਆਂ ਵਾ ਉੱਥੇ ਤੇ ਉਹਨਾਂ ਨੇ ਇੱਕੋ ਪ੍ਰਚਾਰ ਕੀਤਾ ਹੋਇਆ ਹੋਵੇ ਜਿਹਦਾ ਕਿ ਇਹੋ ਜਿਹਾ ਗਲਤ ਕੰਮ ਕਰਦਾ ਵਾ ਉਹਨਾਂ ਨੂੰ ਵਿਰ ਵਿਚਕਾਰ ਚਾਉਂ ਜਲੀ ਆਗੇ ਤੁਹਾਨੂੰ ਸਜਾ ਮੌਦ ਲਈ ਜਾਂਦੀ ਹੈ ਬਈ ਚੰਗਾ ਸੰਦੇਸ਼ ਜੋ ਛੋਟੀਆਂ ਬੱਚੀਆਂ ਨੂੰ ਜੋ ਆਉਣ ਵਾਲੇ ਟਾਈਮ ਦੀ ਅਸੀਤਾ ਮਾਤਾ ਵੀ ਇਕਵਾਤ ਕਰੀਏ ਨੇ ਉਹਨਾਂ ਨੂੰ ਕਿਸੇ ਚੰਗੇ ਸੰਦੇਸ਼ ਨਹੀਂ ਲਾ ਜਾਓਗੇ ਇਹ ਸਭ ਤੋਂ ਵੱਡਾ ਜੇ ਸੰਦੇਸ਼ ਇਹ ਹੈ ਕਿ ਜਿੱਦਾਂ ਹੈ ਕਿ ਆਪਾਂ ਮਲੇਦਾਰੀ ਦੇ ਤੌਰ ਤੇ ਗੱਲ ਕਰਦਾ ਚਾਹਨਾ ਵਾ ਕਿ ਜਿੰਨਾ ਕਿ ਜਿੱਦਾਂ ਕਿ ਪਹਿਲਾਂ ਆ ਆਪਸ ਦੇ ਵਿੱਚ ਪ੍ਰੇਮ ਭਾਵਨਾ ਤੇ ਇੱਕ ਦੂਜੇ ਦੀ ਮਾਨ ਸਨਮਾਨ ਹੈਗਾ ਸੀ ਉਸ ਤਰ੍ਹਾਂ ਦਾ ਹੀ ਮਾਨ ਸਨਮਾਨ ਤੇ ਪ੍ਰੇਮ ਭਾਵਨਾ ਹੋਣੀ ਚਾਹੀਦੀ ਹੈ ਕਿ ਕਿਸੇ ਨੂੰ ਵੇਖ ਕੇ ਨਿੰਦਿਆ ਚੁਗਲੀ ਜਾਂ ਤੀਨ ਭੈਣ ਕੋ ਜਾਣਦੀ ਉਹਨੂੰ ਵੇਖ ਕੇ ਕੋਈ ਗਲਤ ਪ੍ਰਚਾਰ ਨਹੀਂ ਕਰਨਾ ਚਾਹੀਦਾ ਕੋਈ ਸਾਰਿਆਂ ਦੇ ਤੀਨ ਭੈਣਾਂ ਜਿਹੜੀਆਂ ਵਾ ਘਰੋਂ ਅੱਜ ਕੱਲ ਸਮਾਜ ਚੱਲਦਾ ਪਿਆ ਵਾ ਕਿ ਇਕੱਲੇ ਬੰਦੇ ਦੇ ਕੋਲ ਗੁਜ਼ਾਰਾ ਨਹੀਂ ਹੁੰਦਾ ਉਸਾਰੇ ਧੀਨ ਭੈਣਾਂ ਸਾਰੇ ਇੱਕ ਦੂਜੇ ਦਾ ਕੰਮ ਕਰਦੇ ਜਾਂਦੀਆਂ ਜਿਹਦੇ ਕੀ ਲੋਕੀ ਦੇ ਗਲਤ ਨਹੀਂ ਆਣਾ ਦੇਖਦੇ ਆਪਾਂ ਦੇ ਹੀ ਬੇਨਤੀ ਕਰਾਂਗੇ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਠੀਕ ਹੈ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ